ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ village cooking routine ਦੇ ਵਿੱਚ ਜੀ। ਅੱਜ ਅਸੀਂ ਬਣਾ ਕੇ ਤਿਆਰ ਕਰਾਂਗੇ ਬਿਨਾਂ ਤੰਦੂਰ ਤੋਂ ਤੰਦੂਰੀ ਰੋਟੀ। ਉਹ ਵੀ ਅਸੀਂ ਨਾ ਤਾਂ ਕੁੱਕਰ ਵਿੱਚ ਬਣਾਵਾਂਗੇ, ਨਾ ਹੀ ਕੜਾਈ ਵਿੱਚ ਬਣਾਵਾਂਗੇ, ਅਸੀਂ ਇਸ ਨੂੰ ਤਵੇ ਉੱਤੇ ਬਣਾ ਕੇ ਤਿਆਰ ਕਰਾਂਗੇ। ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਹੁਣੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਅੱਜ ਅਸੀਂ ਆਪਣੀ ਤੰਦੂਰੀ ਰੋਟੀ ਨੂੰ ਕਣਕ ਦੇ ਆਟੇ ਤੋਂ ਬਣਾ ਕੇ ਤਿਆਰ ਕਰਾਂਗੇ। ਉਸ ਦੇ ਲਈ ਅਸੀਂ ਇੱਕ ਕੌਲੀ ਕਣਕ ਦਾ ਆਟਾ ਲੈ ਲਿਆ ਹੈ। ਉਸ ਦੇ ਵਿੱਚ ਅਸੀਂ ਸਵਾਦ ਅਨੁਸਾਰ ਨਮਕ ਐਡ ਕਰ ਲਵਾਂਗੇ। ਅੱਧਾ ਚਮਚ ਅਸੀਂ ਚੀਨੀ ਐਡ ਕਰ ਲਵਾਂਗੇ। ਚਮਚੇ ਦਾ ਚੌਥਾ ਹਿੱਸਾ ਅਸੀਂ ਬੇਕਿੰਗ ਪਾਊਡਰ ਐਡ ਕਰਾਂਗੇ। ਇੱਕ ਚੁਟਕੀ ਅਸੀਂ ਬੇਕਿੰਗ ਸੋਡਾ ਪਾ ਲਵਾਂਗੇ। ਇੱਕ ਚਮਚ ਅਸੀਂ ਘਿਓ ਪਾ ਲਵਾਂਗੇ। ਦੋ ਵੱਡੇ ਚਮਚ ਅਸੀਂ ਦਹੀਂ ਦੇ ਐਡ ਕਰ ਲਵਾਂਗੇ। ਇੱਥੇ ਦਹੀਂ ਖੱਟਾ ਨਹੀਂ ਹੋਣਾ ਚਾਹੀਦਾ। ਦਹੀਂ ਪਾਉਣ ਤੋਂ ਬਾਅਦ ਅਸੀਂ ਆਟੇ ਦੇ ਵਿੱਚ ਇਸ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲਵਾਂਗੇ। ਜਿਸ ਤਰ੍ਹਾਂ ਅਸੀਂ ਨਾਰਮਲ ਰੋਟੀ ਬਣਾਉਣ ਦੇ ਲਈ ਆਟਾ ਗੁੰਨ ਕੇ ਤਿਆਰ ਕਰਦੇ ਹਾਂ, ਸੇਮ ਉਸੇ ਤਰ੍ਹਾਂ ਅਸੀਂ ਇਸ ਆਟੇ ਨੂੰ ਵੀ ਗੁੰਨ ਕੇ ਤਿਆਰ ਕਰਾਂਗੇ। ਉਸ ਦੇ ਲਈ ਅਸੀਂ ਥੋੜਾ ਥੋੜਾ ਪਾਣੀ ਪਾਉਂਦੇ ਹੋਏ ਆਟੇ ਨੂੰ ਗੁੰਨ ਲਵਾਂਗੇ। ਅਸੀਂ ਇੱਥੇ ਇੱਕੋ ਵਾਰ ਪਾਣੀ ਨਹੀਂ ਪਾਵਾਂਗੇ। ਜਿਵੇਂ ਜਿਵੇਂ ਸਾਨੂੰ ਪਾਣੀ ਦੀ ਲੋੜ ਹੋਈ, ਅਸੀਂ ਉਸੇ ਮੁਤਾਬਿਕ ਪਾਣੀ ਪਾ ਕੇ ਆਟਾ ਗੁੰਨ ਕੇ ਤਿਆਰ ਕਰ ਲਵਾਂਗੇ। ਅਸੀਂ ਇੱਥੇ ਬਹੁਤ ਹੀ ਹੈਲਦੀ ਰੈਸਪੀ ਬਣਾ ਕੇ ਤਿਆਰ ਕਰਾਂਗੇ। ਸਾਡੀ ਇਹ ਤੰਦੂਰੀ ਰੋਟੀ ਮੈਦੇ ਦੀ ਤੰਦੂਰੀ ਰੋਟੀ ਨਾਲੋਂ ਕਿਤੇ ਵੱਧ ਟੇਸਟੀ ਹੋਵੇਗੀ। ਇਸ ਨੂੰ ਬਣਾ ਕੇ ਤੁਸੀਂ ਜ਼ਰੂਰ ਕਹੋਗੇ ਕਿ ਸਾਨੂੰ ਮਜ਼ਾ ਆ ਗਿਆ। ਹੁਣ ਅਸੀਂ ਆਪਣੇ ਆਟੇ ਨੂੰ ਦਸ ਮਿੰਟ ਦੇ ਲਈ ਸੈੱਟ ਹੋਣ ਦੇ ਲਈ ਛੱਡ ਦੇਵਾਂਗੇ। ਦਸ ਮਿੰਟ ਬਾਅਦ ਅਸੀਂ ਆਪਣੇ ਆਟੇ ਨੂੰ ਦੁਬਾਰਾ ਫੇਰ ਮਸਲ ਲਵਾਂਗੇ। ਸਾਡਾ ਆਟਾ ਇੱਥੇ ਹਲਕਾ ਜਿਹਾ ਫੁੱਲ ਕੇ ਤਿਆਰ ਹੋ ਗਿਆ ਹੈ। ਹੁਣ ਅਸੀਂ ਆਪਣੇ ਤਿਆਰ ਕੀਤੇ ਕਣਕ ਦੇ ਆਟੇ ਦੇ ਛੋਟੇ-ਛੋਟੇ ਪੇੜੇ ਬਣਾ ਲਵਾਂਗੇ। ਜਿੰਨੇ ਸਾਈਜ਼ ਦੀ ਅਸੀਂ ਰੋਟੀ ਬਣਾਉਣੀ ਹੈ, ਉਨੇ ਸਾਈਜ਼ ਦਾ ਹੀ ਅਸੀਂ ਇੱਥੇ ਪੇੜਾ ਬਣਾ ਕੇ ਤਿਆਰ ਕਰ ਲਵਾਂਗੇ। ਜਿਵੇਂ ਅਸੀਂ ਘਰ ਦੇ ਵਿੱਚ ਨਾਰਮਲ ਰੋਟੀ ਬਣਾਉਂਦੇ ਹਾਂ, ਸੇਮ ਉਸੇ ਤਰੀਕੇ ਨਾਲ ਅਸੀਂ ਇਸ ਰੋਟੀ ਨੂੰ ਵੀ ਬੇਲ ਕੇ ਤਿਆਰ ਕਰ ਲਵਾਂਗੇ। ਉਸ ਦੇ ਲਈ ਅਸੀਂ ਪੇੜੇ ਨੂੰ ਚਕਲੇ ਦੇ ਉੱਪਰ ਰੱਖ ਕੇ ਬੇਲ ਲਵਾਂਗੇ। ਇਸ ਰੋਟੀ ਨੂੰ ਅਸੀਂ ਨਾਰਮਲ ਰੋਟੀ ਦੀ ਤਰ੍ਹਾਂ ਹੀ ਬੇਲਾਂਗੇ। ਇੱਥੇ ਅਸੀਂ ਰੋਟੀ ਨੂੰ ਬੇਲ ਕੇ ਤਿਆਰ ਕਰ ਲਿਆ ਹੈ। ਹੁਣ ਅਸੀਂ ਆਪਣੀ ਇਸ ਤਿਆਰ ਕੀਤੀ ਰੋਟੀ ਦੇ ਉੱਪਰ ਥੋੜਾ ਜਿਹਾ ਪਾਣੀ ਲਗਾ ਦੇਵਾਂਗੇ। ਇਸ ਤਰ੍ਹਾਂ ਕਰਨ ਦੇ ਨਾਲ ਸਾਡੀ ਜਿਹੜੀ ਰੋਟੀ ਹੈ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਵੇਗੀ, ਜਿਸ ਤਰ੍ਹਾਂ ਅਸੀਂ ਇਸ ਨੂੰ ਤੰਦੂਰ ਦੇ ਵਿੱਚ ਪਕਾਇਆ ਹੋਵੇ। ਦੂਸਰੀ ਤਰਫ ਅਸੀਂ ਤਵੇ ਨੂੰ ਗੈਸ ਦੇ ਉੱਪਰ ਰੱਖ ਦਿੱਤਾ ਹੈ ਤੇ ਗਰਮ ਕਰ ਲਿਆ ਹੈ। ਹੁਣ ਅਸੀਂ ਆਪਣੀ ਇਸ ਤਿਆਰ ਕੀਤੀ ਰੋਟੀ ਨੂੰ ਤਵੇ ਦੇ ਉੱਪਰ ਪਾ ਦੇਵਾਂਗੇ। ਅਸੀਂ ਇੱਥੇ ਲੋਹੇ ਦੇ ਤਵੇ ਦੀ ਹੀ ਵਰਤੋਂ ਕੀਤੀ ਹੈ।
ਅਸੀਂ ਆਪਣੀ ਤੰਦੂਰੀ ਰੋਟੀ ਲੋਹੇ ਦੇ ਤਵੇ ਉੱਤੇ ਹੀ ਬਣਾ ਕੇ ਤਿਆਰ ਕਰਾਂਗੇ। ਤੁਸੀਂ ਦੇਖ ਸਕਦੇ ਆ ਕਿ ਜਿਵੇਂ ਜਿਵੇਂ ਸਾਡੀ ਰੋਟੀ ਪੱਕ ਰਹੀ ਹੈ, ਇਸ ਦੇ ਵਿੱਚ ਬਬਲਸ ਬਣਨੇ ਸ਼ੁਰੂ ਹੋ ਗਏ ਹਨ। ਇਹ ਸਾਡੀ ਤੰਦੂਰੀ ਰੋਟੀ ਦੀ ਨਿਸ਼ਾਨੀ ਹੈ। ਹੁਣ ਅਸੀਂ ਤਵੇ ਨੂੰ ਚੱਕ ਕੇ ਸਿੱਧੇ ਹੀ ਗੈਸ ਦੇ ਉੱਪਰ ਰੱਖ ਦੇਵਾਂਗੇ। ਇਸ ਤਰ੍ਹਾਂ ਕਰਨ ਦੇ ਨਾਲ ਸਾਡੀ ਤੰਦੂਰੀ ਰੋਟੀ ਬਣ ਕੇ ਤਿਆਰ ਹੋ ਜਾਵੇਗੀ ਅਤੇ ਕੋਈ ਵੀ ਯਕੀਨ ਨਹੀਂ ਕਰੇਗਾ ਕਿ ਅਸੀਂ ਇਸ ਨੂੰ ਬਿਨਾਂ ਤੰਦੂਰ ਤੋਂ ਬਣਾ ਕੇ ਤਿਆਰ ਕੀਤਾ ਹੈ। ਤੁਸੀਂ ਦੇਖ ਸਕਦੇ ਆ ਕਿ ਅਸੀਂ ਇੱਥੇ ਤੰਦੂਰੀ ਰੋਟੀ ਨੂੰ ਬਣਾ ਕੇ ਤਿਆਰ ਕਰ ਲਿਆ ਹੈ, ਉਹ ਵੀ ਅਸੀਂ ਬਿਨਾਂ ਤੰਦੂਰ ਤੋਂ ਅਤੇ ਬਿਨਾਂ ਕੁੱਕਰ ਤੋਂ। ਹੁਣ ਅਸੀਂ ਆਪਣੀ ਇਸ ਤੰਦੂਰੀ ਰੋਟੀ ਨੂੰ ਪਲਟ ਕੇ ਦੂਸਰੀ ਸਾਈਡ ਤੋਂ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਇਹ ਕਿਵੇਂ ਦੀ ਬਣੀ ਹੈ। ਤੁਸੀਂ ਦੇਖ ਸਕਦੇ ਆ ਕਿ ਸੇਮ ਇਹ ਤੰਦੂਰ ਦੇ ਵਿੱਚ ਪੱਕੀ ਹੋਈ ਰੋਟੀ ਵਰਗੀ ਹੀ ਬਣ ਕੇ ਤਿਆਰ ਹੋਈ ਹੈ। ਹੁਣ ਅਸੀਂ ਆਪਣੀ ਤੰਦੂਰੀ ਰੋਟੀ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਸੇਮ ਇਸੇ ਤਰੀਕੇ ਦੇ ਨਾਲ ਅਸੀਂ ਦੂਸਰੀ ਰੋਟੀ ਨੂੰ ਵੀ ਬਣਾ ਕੇ ਤਿਆਰ ਕਰ ਲਿਆ ਹੈ ਤੇ ਉਸ ਨੂੰ ਵੀ ਅਸੀਂ ਹੁਣ ਤਵੇ ਦੇ ਉੱਪਰ ਪਾ ਦੇਵਾਂਗੇ। ਜਦੋਂ ਸਾਡੀ ਰੋਟੀ ਦੇ ਉੱਪਰ ਹਲਕੇ ਹਲਕੇ ਬਬਲਸ ਬਣਨੇ ਸ਼ੁਰੂ ਹੋ ਗਏ, ਅਸੀਂ ਇਸ ਨੂੰ ਪਲਟ ਕੇ ਦੂਸਰੀ ਸਾਈਡ ਤੋਂ ਵੀ ਸੇਕ ਲਵਾਂਗੇ। ਤੁਸੀਂ ਦੇਖ ਸਕਦੇ ਆ ਕਿ ਅਸੀਂ ਕਿੰਨੇ ਨਾਰਮਲ ਤਰੀਕੇ ਦੇ ਨਾਲ ਘਰ ਦੇ ਵਿੱਚ ਹੀ ਤਵੇ ਦੇ ਉੱਪਰ ਤੰਦੂਰੀ ਰੋਟੀ ਬਣਾ ਕੇ ਤਿਆਰ ਕਰ ਲਈ ਹੈ। ਹੁਣ ਜਦੋਂ ਵੀ ਤੁਹਾਡਾ ਦਿਲ ਕਰੇਗਾ ਤੰਦੂਰੀ ਰੋਟੀ ਖਾਣੇ ਨੂੰ, ਤੁਹਾਨੂੰ ਮੈਦੇ ਦੀ ਤੰਦੂਰੀ ਰੋਟੀ ਬਣਾਉਣ ਦੀ ਲੋੜ ਨਹੀਂ ਪਵੇਗੀ। ਤੁਸੀਂ ਇਹ ਕਣਕ ਦੇ ਆਟੇ ਤੋਂ ਵੀ ਬਣਾ ਕੇ ਤਿਆਰ ਕਰ ਸਕਦੇ ਆ। ਇਹ ਖਾਣੀ ਬਹੁਤ ਹੀ ਹੈਲਦੀ ਹੈ। ਹੁਣ ਅਸੀਂ ਇਸ ਰੋਟੀ ਨੂੰ ਵੀ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਸੇਮ ਇਸੇ ਤਰੀਕੇ ਦੇ ਨਾਲ ਅਸੀਂ ਸਾਰੀਆਂ ਰੋਟੀਆਂ ਨੂੰ ਬਣਾ ਕੇ ਤਿਆਰ ਕਰ ਲਿਆ ਹੈ। ਹੁਣ ਅਸੀਂ ਆਪਣੀਆਂ ਤਿਆਰ ਕੀਤੀਆਂ ਤੰਦੂਰੀ ਰੋਟੀਆਂ ਦੇ ਉੱਪਰ ਮੱਖਣ ਲਗਾ ਦੇਵਾਂਗੇ। ਅਸੀਂ ਇੱਥੇ ਘਰ ਦਾ ਤਿਆਰ ਕੀਤਾ ਹੋਇਆ ਮੱਖਣ ਹੀ ਲਗਾਵਾਂਗੇ। ਇੱਥੇ ਸਾਡੀਆਂ ਕਣਕ ਦੇ ਆਟੇ ਦੀਆਂ ਹੈਲਦੀ ਤੰਦੂਰੀ ਰੋਟੀਆਂ ਬਣ ਕੇ ਤਿਆਰ ਹੋ ਗਈਆਂ ਹਨ। ਉਮੀਦ ਕਰਦੀ ਹਾਂ ਕਿ ਅੱਜ ਦੀ ਮੇਰੀ ਇਹ ਤੰਦੂਰੀ ਰੋਟੀ ਬਣਾਉਣ ਦੀ ਰੈਸਪੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਹੋਰ ਬਹੁਤ ਸਾਰੀਆਂ ਨਵੀਆਂ ਰੈਸਪੀਜ਼ ਮੇਰੇ ਚੈਨਲ ਉੱਪਰ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਚਲਿਏ ਮਿਲਦੇ ਹਾਂ ਇੱਕ ਹੋਰ ਨਵੀਂ ਰੈਸਪੀ ਦੇ ਨਾਲ। ਤਦ ਤੱਕ ਦੇ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।